ਸੋ ਹਾਂਜੀ, ਵੀਡੀਓ ਦੇ ਵਿੱਚ ਕੁਝ ਗੱਲ ਕਰਦੇ, ਥੋੜੀ ਵੀਡੀਓ ਜ਼ਰੂਰ ਸਾਰੀ ਉਹ ਦੇਖਿਓ, ਧਿਆਨ ਨਾਲ ਸੁਣਿਓ, ਠੀਕ ਆ ਜੀ। ਕੁਝ ਗੱਲਾਂ ਨੇ ਖੇਤੀ ਦੀਆਂ, ਸੋ ਕੰਮ ਆਉਣਗੇ ਤੁਹਾਡੇ ਵੀ। ਸੋ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਅੱਗੇ ਕਿਸਾਨ ਭਰਾ ਨੇ ਆਪਣੇ ਸਾਰੀ। ਜਿਹੜਾ ਆਹ ਪਾਸਾ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਬਣਾਈ ਸੀ, ਠੀਕ ਆ ਜੀ, ਵੀ ਇੱਕ ਪਾਸੇ ਯਾਰਾ ਦਾ ਯਾਰਾ ਮਿਲਾ, ਇੱਕ ਪਾਸੇ ਇਫਕੋ ਦਾ ਬਾਰਾਂ ਬੱਤੀ ਸੋਲਾਂ ਇੱਕ ਏਕੜ ਦਾ ਪੰਜਾਹ ਕਿੱਲੋ, ਯਾਰਾ ਮਿਲਾ ਵਰਤੀ ਸੀ ਇੱਕ ਕਿੱਲੇ ਦੇ ਵਿੱਚ ਪੱਚੀ ਕਿੱਲੋ, ਠੀਕ ਆ ਜੀ। ਤੇ ਇੱਕ ਬਰਾਬਰ ਕਰਨ ਲਈ ਪੱਚੀ ਕਿੱਲੋ ਦਾ ਰੇਟ ਜ਼ਿਆਦਾ ਸੀ ਕਿਉਂਕਿ ਉਹ ਮਹਿੰਗੀ ਆ। ਇਫਕੋ ਸਤਾਰਾਂ ਸੌ ਦਾ ਥੈਲਾ ਸੀ। ਇੱਕ ਕਿੱਲੋ ਹਿਊਮਿਕ ਐਸਿਡ ਐਡ ਕੀਤਾ ਸੀ ਆਪਾਂ ਨੇ। ਜਿਹੜਾ ਹੁਣ ਤੁਸੀਂ ਆਹ ਪਾਸਾ ਜਿਹੜਾ ਵੱਢਿਆ ਹੋਇਆ, ਇਹਦੇ 'ਚ ਬਾਰਾਂ ਬੱਤੀ ਸੋਲਾਂ ਪਲੱਸ ਇੱਕ ਕਿੱਲੋ ਹਿਊਮਿਕ ਐਸਿਡ। ਇੱਧਰ ਕੱਲਾ ਹੀ ਜਿਹੜੀ ਖੜੀ ਆ ਯਾਰਾ ਦਾ ਮਿਲਾ ਤੇ ਪੱਚੀ ਕਿੱਲੋ, ਠੀਕ ਹੈ ਜੀ। ਆਹ ਝੋਨਾ ਹੁਣ ਕੱਲ ਇਹ ਵੱਢਿਆ ਗਿਆ ਇੱਥੋਂ, ਮੈਂ ਲੋਕੇਸ਼ਨ ਤੁਹਾਨੂੰ ਲਾ ਦਿੰਦਾ, ਠੀਕ ਆ ਜੀ। ਛੇ ਵਿੱਘੇ ਛੇ ਵਿਸਵੇ, ਇਹ ਬਾਈ ਵਿੱਘੇ ਦੀ ਲੈਣ ਆ, ਇਹ ਵੱਢਣੀ ਆ, ਬਾਕੀ ਖੜੀ ਆ। ਇਹੀ ਵੱਢੀ ਇੰਨੀ ਟਰਾਲੀ 'ਚ ਪੈਂਦੀ ਸੀ। ਛੇ ਵਿੱਘੇ ਲਹਿਦਾ ਹੀ ਵੱਢੀ, ਇਹ ਲਹਿਦਾ ਹੀ ਪਾਈ। ਤੇ ਮੋਇਸਚਰ ਇਹਦਾ ਜ਼ਰੂਰ ਵੱਧ ਆਇਆ, ਮੋਇਸਚਰ ਆਇਆ ਜੇ ਵੱਢਣ ਵਾਲੀ ਹੈ ਨਹੀਂ, ਉਹ ਇਸੇ ਕਰਕੇ ਛੱਡ ਦਿੱਤੀ ਹੈ। ਬਾਕੀ ਵੀਹ ਮੋਇਸਚਰ ਆਇਆ ਸੀ ਇਹਦਾ, ਠੀਕ ਆ ਜੀ। ਪਰਚੀ ਇਹਦੀ ਤੁਹਾਨੂੰ ਸਕਰੀਨ 'ਤੇ ਆਪਾਂ ਲਾ ਦਿੰਦੇ ਹਾਂ, ਇਹੀ ਗੱਲ ਕਰਨੀ ਆ। ਇਹਦੇ ਵਿੱਚੋਂ ਉਨਤਾਲੀ ਪੁਆਇੰਟ ਪੰਜਾਹ ਕੁਆਂਟਲ ਨੇ ਛੇ ਵਿੱਘੇ ਛੇ ਵਿਸਵੇ ਜਗ੍ਹਾ, ਲੋਕੇਸ਼ਨ ਤੁਹਾਨੂੰ ਲਾਤੀ ਆ, ਪਰਚੀ ਆ ਨਾਲ ਕੰਡੇ ਦੀ, ਕੰਡੇ ਦੀ ਕਾਟ 'ਤੇ ਲਾਹੀ ਆ, ਠੀਕ ਆ ਜੀ। ਸੋ ਲਿਹਾਜੀ ਦੀ ਲਾਹੀ, ਅੱਗੇ ਕਣਕ ਵਗੈਰਾ ਵੀ ਉਹਦੇ ਲਾਉਣਾ, ਇਸੇ ਕਰਕੇ ਉਨਤਾਲੀ ਪੁਆਇੰਟ ਪੰਜਾਹ ਕੁਆਂਟਲ ਦੇ ਵਿੱਚੋਂ ਇੱਕ ਕੁਆਂਟਲ ਵਿੱਚੇ ਫੂਸ ਸਾਰਾ ਕੁਛ ਉਹਨੂੰ ਕਾਟ ਦਿੱਤੀ ਆ। ਅਠੱਤੀ ਕੁਆਂਟਲ ਪੰਜਾਹ ਕਿੱਲੋ ਇਹ ਪੱਲੇ ਪੈ ਗਈ ਆ ਆਪਣੇ। ਸੋ ਹੋਰ ਵੀ ਉਹਦੇ ਝੋਨਾ ਲਾਉਣਾ, ਸੋ ਐਡਜਸਟ ਕੀਤਾ ਨਹੀਂ। ਇਹਦੀ ਕਾਟ ਆ ਜਿਹੜੀ ਉਹਦੇ ਹਿਸਾਬ ਨਾਲ ਦੋ ਕੁਆਂਟਲ ਬਣਦੀ ਸੀ, ਆਪਣੇ ਕੋਲ ਸਾਢੇ ਸੈਂਤੀ ਪੱਲੇ ਪੈਂਦੇ ਸੀ, ਠੀਕ ਆ ਜੀ। ਪਰ ਉਹਨੇ ਇੱਕ ਕੁਆਂਟਲ ਹੀ ਕਾਟ ਲਈ ਆ ਇਹਦੇ 'ਚ। ਤੇ ਝਾੜ ਇਹਦਾ ਬਹੁਤ ਸੋਹਣਾ ਆਇਆ, ਪੀ ਆਰ ਇੱਕ ਸੌ ਛੱਬੀ ਉਹ ਆ। ਸੋ ਮੌਸਮ ਦੇ ਹਿਸਾਬ ਨਾਲ ਇਹ ਚੀਜ਼ ਜਾਂ ਤਾਂ ਕੀਤੀ ਆ ਮੈਟਰ ਵੀ ਇਹਦੇ 'ਚ ਖਾਦ ਖੁਰਾਕ ਆ ਜਿਹੜੀ ਉਹ ਵਧੀਆ ਵਰਤੀ ਗਈ ਆ, ਇਹਨੇ ਉਹਨਾਂ ਆਪਦਾ ਕੰਮ ਕੀਤਾ ਹੈ, ਕਿਉਂਕਿ ਇਹਦੇ 'ਤੇ ਇੱਕ ਸੌ ਚਾਲੀ ਗ੍ਰਾਮ ਨਟੀਵੋ ਪਰ ਏਕੜ, ਇੱਕ ਸੌ ਚਾਲੀ ਗ੍ਰਾਮ ਇਹ ਚੈਸ, ਇੱਕ ਸੌ ਚਾਲੀ ਗ੍ਰਾਮ ਇਹ ਸਿੰਜੈਂਟਾ ਦੀ ਪ੍ਰੋਕਲੈਨ ਜਿਹੜੀ ਸੁੰਡੀ ਤੋਂ ਆਉਂਦੀ ਆ ਉਹ ਵਰਤੀ ਗਈ ਆ। ਤੇ ਉਹ ਹਿਸਾਬ ਨਾਲ ਦੇਖ ਕੇ ਬਾਕੀ ਇਹ ਜਿਹੜੀ ਯਾਰਾ ਮਿਲਾ ਵਾਲੀ ਆ, ਇਹਦਾ ਵੱਡੇ ਤੇ ਇਹਦਾ ਪਤਾ ਲੱਗ ਜੂ ਵੀ ਇਹਨੇ ਇਹਦੇ ਨੂੰ ਝਾੜ ਉਨਾ ਹੀ ਦਿੱਤਾ, ਘੱਟ ਦਿੱਤਾ ਜਾਂ ਵੱਧ ਦਿੱਤਾ ਅੱਜ ਦੇ ਸਮੇਂ ਦੇ ਵਿੱਚ। ਕਿਉਂਕਿ ਜਦੋਂ ਨਾਲ ਦੇ ਸਮੇਂ ਦੇ ਵਿੱਚ ਜਦੋਂ ਝੋਨਾ ਹੋਰ ਵੀ ਆਪਾਂ ਵੱਢਦੇ ਹਾਂ, ਸੋ ਜੇ ਉਹਦੇ ਤੁਹਾਡੀ ਕਾਰ ਥੋੜ੍ਹਾ ਖੇਚਲ ਕੀਤੀ ਜਾਂ ਚੀਜ਼ 'ਤੇ ਝਾੜ ਵੱਧ ਦਿੰਦਾ, ਕਿਉਂਕਿ ਇਕੱਲਾ ਯੂਰੀਆ ਕੁਛ ਨਹੀਂ ਕਰਦਾ ਕਦੇ ਵੀ।
ਇਹਦੇ 'ਚ ਦੋ ਸਟੈਪ ਦੇ ਵਿੱਚ ਤੁਹਾਨੂੰ ਦੱਸਿਆ ਵੀ ਲਹਿਦਾ ਲਹਿਦਾ ਵਿਧੀ, ਪੱਚੀ ਕਿੱਲੋ ਲਾ ਕੇ ਪੱਚੀ ਕਿੱਲੋ ਪੱਚੀਵੇਂ ਦਿਨ ਬਾਰਾਂ ਬੱਤੀ ਸੋਲਾਂ, ਠੀਕ ਆ। ਤਿੰਨ ਬੈਗ ਹੀ ਯੂਰੀਏ ਦੇ ਇਹਦੇ 'ਚ ਪਏ ਵੇ ਨੇ। ਯੂਰੀਆ ਪੰਤਾਲੀ ਕਿੱਲੋ ਦੇ ਹਿਸਾਬ ਨਾਲ ਇੱਕ ਬੈਗ ਤਿੰਨ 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 ਦੇ ਬਾਰ ਪਿਆ ਵਾ। ਸੋ ਬਾਕੀ ਸਾਰੀ ਜਦੋਂ ਆਪਾਂ ਵੱਢ ਕੇ ਜ਼ਰੂਰ ਇਹਦਾ ਝਾੜ ਮੈਂ ਤੁਹਾਨੂੰ ਕਰਾਂਗੇ ਕਣਕ ਦਾ ਵੀ। ਇਸ ਲਈ ਮੈਂ ਤੁਹਾਨੂੰ ਕਹਿਣਾ ਵੀ ਡੀ ਏ ਪੀ ਨੂੰ ਘਟਾ ਕੇ ਐਨ ਪੀ ਕੇ ਵੱਲ ਨੂੰ ਥੋੜ੍ਹਾ ਹੋ ਜਾਓ, ਇੱਕ ਇੱਕ ਬੈਗ ਵਰਤਣ ਲੱਗ ਜਾਓ, ਉਹਦੇ ਰਿਜ਼ਲਟ ਜ਼ਿਆਦਾ ਵਧੀਆ ਨੇ ਜਿਹਦੇ 'ਚ ਪੋਟਾਸ ਆ। ਜੇ ਤੁਸੀਂ ਸੱਠ ਪਰਸੈਂਟ ਵਾਲਾ ਪੋਟਾਸ ਪਾ ਸਕਦੇ ਹੋ ਤਾਂ ਕਣਕ ਦੇ ਵਿੱਚ ਤੀਹ ਕਿੱਲੋ ਉਹਦੀ ਜ਼ਰੂਰ ਵਰਤੋਂ ਕਰੋ। ਜੇ ਇਕੱਲਾ ਡੀ ਏ ਪੀ ਪਾਉਣਾ, ਜੇ ਬਾਰਾਂ ਬੱਤੀ ਸੋਲਾਂ ਦੇ ਬੈ ਦੋ ਬੈਗ ਪਾ ਕੇ ਪਾਉਣਾ ਤਾਂ ਪੋਟਾਸ ਦੀ ਫਿਰ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਇਹਦਾ ਵੀ ਝਾੜ ਜ਼ਰੂਰ ਮੈਂ ਤੁਹਾਨੂੰ ਦੱਸੂੰਗਾ ਜੀ, ਤਾਂ ਜੋ ਆਉਂਦੇ ਸਮੇਂ ਲਈ ਆਪਾਂ ਤਾਂ ਕਹਿੰਦੇ ਹਾਂ ਹਰ ਬੰਦਾ ਜੇ, ਕਿਉਂਕਿ ਖੇਤੀ 'ਤੇ ਨਿਰਭਰ ਆ ਜਿਹੜਾ ਕਿਸਾਨ ਆ, ਜੇ ਕਿਤੇ ਕੋਈ ਹੱਲ ਹੋ ਸਕੇ।